ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਵਣ ਕਰੀਏ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੰਖੇਪ ਬੰਸਾਵਲੀ। ਆਪ ਜੀ ਦਾ ਜਨਮ 19 ਵਿਸਾਖ ਸੰਮਤ 1620 ਵਿਸਾਖ ਵਜ਼ੀ 7 ਨੂੰ ਹੋਇਆ। ਆਪ ਜੀ ਦਾ ਜਨਮ ਸਥਾਨ ਗੋਇੰਦਵਾਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਆਪ ਜੀ ਦੇ ਮਾਤਾ ਪਿਤਾ ਸ੍ਰੀ ਗੁਰੂ ਰਾਮਦਾਸ ਜੀ, ਮਾਤਾ ਸ੍ਰੀ ਭਾਨੀ ਜੀ। ਵਿਆਹ ਹਾੜ 23 ਸੰਮਤ 1636 ਪਿੰਡ ਮਾਓ, ਤਹਿਸੀਲ ਫਿਲੌਰ ਦੇ ਵਸਨੀਕ ਕ੍ਰਿਸ਼ਨ ਚੰਦ ਦੀ ਸਪੁੱਤਰੀ ਸ੍ਰੀ ਗੰਗਾ ਜੀ ਨਾਲ ਹੋਇਆ। ਸੰਤਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰਗੱਦੀ ਆਪ ਜੀ ਨੂੰ ਭਾਦਰੋਂ ਸੁਦੀ 3 ਅੱਸੂ 2 ਸੰਮਤ 1638 ਨੂੰ ਮਿਲਦੀ ਹੈ। ਆਪ ਜੀ ਵੱਲੋਂ ਵਸਾਏ ਗਏ ਅਸਥਾਨ ਅੰਮ੍ਰਿਤ ਸਰੋਵਰ ਪੱਕਾ ਬਣਵਾਇਆ ਸੰਮਤ 1643 ਵਿੱਚ, ਸੰਤੋਖਸਰ ਮੁਕੰਮਲ ਕੀਤਾ ਸੰਮਤ 1645 ਵਿੱਚ, ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੰਮਤ 1645 ਵਿੱਚ, ਕਰਤਾਰਪੁਰ ਜਲੰਧਰ ਸੰਮਤ 1650 ਵਿੱਚ, ਤਰਨ ਤਾਰਨ ਸ਼ਹਿਰ ਵਸਾਇਆ ਸੰਮਤ 1653 ਵਿੱਚ, ਛੇਹਰਟਾ ਸਾਹਿਬ ਸੰਮਤ 1654 ਵਿੱਚ, ਸ੍ਰੀ ਗੋਬਿੰਦਪੁਰਾ 1654 ਵਿੱਚ, ਬਾਉਲੀ ਸਾਹਿਬ ਲਾਹੌਰ ਸੰਮਤ 1656 ਅਤੇ ਰਾਮਸਰ 1659 ਅਤੇ 60 ਵਿੱਚ, ਗੁਰੂ ਕਾ ਬਾਗ ਤਹਿਸੀਲ ਅਜਨਾਲਾ 1659-60 ਵਿੱਚ ਹੀ ਮੁਕੰਮਲ ਹੋਏ। ਰਾਮਸਰ ਦੇ ਕੰਢੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਸ਼ੁਰੂ 1660 ਵਿੱਚ, ਪਹਿਲਾ ਪ੍ਰਕਾਸ਼ ਹਰਮੰਦਰ ਸਾਹਿਬ ਵਿੱਚ ਭਾਦੋ ਸੁਦੀ 1 ਸੰਮਤ 1661 ਜੋਤੀ ਜੋਤ ਸਮਾਉਂਦੇ ਹਨ ਆਪ ਜੀ ਜੇਠ ਸੁਦੀ 4 ਨੂੰ ਹਾੜ 1 ਸੰਮਤ 1663 ਲਾਹੌਰ ਵਿੱਚ। ਇਹ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੰਖੇਪ ਬੰਸਾਵਲੀ ਅਤੇ ਆਉਣ ਵਾਲੀ ਸਾਖੀਆਂ ਵਿੱਚ ਆਪਾਂ ਉਹਨਾਂ ਦੇ ਜੀਵਨ ਬਾਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।